ਨਹੀਂ ਨਹੀਂ ਭੈਣ ਜੀ, ਮੈਂ ਘੱਲਤੀ ਆ ਇੱਥੋਂ। ਤੁਸੀਂ ਇੰਨਾ ਫਿਕਰ ਕਿਉਂ ਕਰਨ ਡਏ ਜੇ? ਤੁਹਾਨੂੰ ਮੇਰਾ ਪਤਾ ਤੇ ਹੈਗਾ ਵਾ, ਤੁਹਾਡੀ ਭੈਣ ਈ ਆ ਮੈਂ। ਹੁਣ ਇਸ ਘਰ ਵਿੱਚ ਉਹ ਪੈਰ ਨਹੀਂ ਪਾਉਂਦੀ। ਕਿੱਦਾਂ ਆਜੂ ਉਹਦਾ ਭਰਾ ਛੱਡਣ? ਜੇ ਉਹਨੇ ਫੋਨ ਕੀਤਾ ਵੀ ਆਉਣ ਲੱਗੇ ਆ, ਤੇ ਅਸੀਂ ਕਹਿਣਾ ਅਸੀਂ ਵਿਆਹ ਗਏ ਆ, ਘਰ ਨਹੀਂ ਗੇ ਹੈਗੇ। ਤੇ ਨਾ ਮੈਂ ਇੱਥੋਂ ਹੀ ਇਹਨਾਂ ਨੂੰ ਭੇਜਣਾ ਵਾ। ਮਸਾਂ ਤੇ ਗਲੋਂ ਲੱਥਾ ਕਲੰਕ, ਫੇਰ ਗਲ ਪਾ ਲਈਏ। ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਤੁਸੀਂ ਤਾਂ ਮੈਨੂੰ ਹੱਲਾਸ਼ੇਰੀ ਦੇਣੀ ਆ। ਕੋਈ ਨਹੀਂ, ਆਇਓ ਕਿਸੇ ਦਿਨ, ਫੇਰ ਗੱਲ ਕਰਾਂਗੇ ਭੈਣਾਂ ਭੈਣਾਂ ਬਹਿ ਕੇ। ਹਾਂਜੀ, ਚਲੋ ਠੀਕ ਆ ਭੈਣ ਜੀ, ਬਾਅਦ ਚ ਕਰਦੇ ਆਂ ਗੱਲ। ਚੰਗਾ, ਓਕੇ।
ਕਿਹਦਾ ਫੋਨ ਸੀ?
ਕਿਸੇ ਦਾ ਨਹੀਂ ਭੈਣ ਜੀ, ਪੁੱਛਣ ਡਏ ਸੀ ਰਾਜੀ ਬਾਜੀ।
ਅੱਛਾ ਅੱਛਾ। ਮੈਂ ਨਾ ਰਮਨ ਤੇਰੇ ਨਾਲ ਇੱਕ ਸਲਾਹ ਕਰਨੀ ਸੀ। ਜਿਹੜਾ ਤੂੰ ਕੰਮ ਕਰਨ ਡਈ ਆ ਨਾ ਜੋਤ ਨਾਲ, ਇਹ ਤੈਨੂੰ ਕਰਨਾ ਨਹੀਂ ਚਾਹੀਦਾ। ਤੈਨੂੰ ਵੀ ਇਸ ਗੱਲ ਦਾ ਪਤਾ ਵਾ ਕਿ ਮਾਂ ਪਿਓ ਦਾ ਸਿਰ ਤੇ ਹੈ ਨਹੀਂ ਆ, ਤੇ ਘਰੋਂ ਵੀ ਉਦਾਂ ਦੇ ਆ ਵਿਚਾਰੇ, ਤੇ ਜੇ ਅਸੀਂ ਧੱਕਾ ਦੇ ਤਾ ਤੇ ਕਿੱਥੇ ਰਹੂਗੀ ਉਹ?
ਤੇ ਫਿਰ ਅਸੀਂ ਹੁਣ ਕੀ ਕਰੀਏ? ਸਾਡੇ ਘਰ ਦਾ ਤਾਂ ਆਪ ਉਹਨੇ ਬੇੜਾ ਗਰਕ ਕਰਤਾ ਵਾ, ਅਜੇ ਵੀ ਮੈਂ ਘਰ ਰੱਖਾਂ? ਮੈਨੂੰ ਤਾਂ ਅੱਗੇ ਕੁਝ ਨਹੀਂ ਲੱਭਦਾ, ਪੁੱਤ ਮੇਰਾ ਖਾ ਗਈ ਆ। ਤੇ ਤੁਹਾਡਾ ਕੀ ਇਰਾਦਾ ਵਾ, ਹੋਰ ਕਿਸੇ ਜੀ ਦਾ ਨੁਕਸਾਨ ਕਰਵਾ ਲਾਂ? ਉਹ ਕਲੈਣੀ ਆ ਕਲੈਣੀ, ਪਿੱਛੇ ਮਾਂ ਪਿਓ ਖਾ ਗਈ, ਇੱਥੇ ਮੇਰਾ ਪੁੱਤ ਖਾ ਗਈ। ਜੇ ਕੱਲ ਨੂੰ ਹੋਰ ਕੋਈ ਨੁਕਸਾਨ ਹੋ ਗਿਆ, ਫਿਰ ਜ਼ਿੰਮੇਵਾਰ ਕੌਣ ਆ?
ਮੇਰੀ ਗੱਲ ਸੁਣ, ਉਹ ਕੱਲ ਪਰਸੋਂ ਦੀ ਗਈ ਆ ਨਾ, ਤੇ ਭਾਵੇਂ ਚੱਲ ਦਲਜੀਤ ਵੀ ਆ, ਸੰਦੀਪ ਵੀ ਆ, ਤੇ ਪਰ ਉਦਾਂ ਦੀ ਗੱਲ ਥੋੜ੍ਹੀ ਬਣਦੀ ਆ। ਜਿੰਨੇ ਜੀ ਓਨੀਆਂ ਰੌਣਕਾਂ ਹੁੰਦੀਆਂ।
ਕੋਈ ਗੱਲ ਨਹੀਂ, ਬਥੇਰੀ ਰੌਣਕ ਹੋ ਜਾਣੀ ਆ ਸਾਡੇ ਘਰ। ਉਹਦਾ ਚੇਤਾ ਭੁਲਾ ਦਿਓ, ਉਹਨੇ ਆਣ ਕੇ ਇੱਥੇ ਕੀ ਕਰਨਾ ਵਾ? ਜਿਹੜੀਆਂ ਨਹੁੰਆਂ ਹੁੰਦੀਆਂ ਨਾ, ਪੁੱਤਾਂ ਦੇ ਸਿਰ ਤੇ ਹੁੰਦੀਆਂ। ਜਦੋਂ ਪੁੱਤ ਨਹੀਂ ਗਾੜੀ ਲੱਭਦਾ ਤੇ ਨਹੁੰ ਨੂੰ ਕੀ ਕਰਨਾ ਸੀ?
ਰਮਨ, ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ। ਮਹਾਰਾਜ ਉਹਨੂੰ ਕੋਈ ਜੀ ਦੇ ਦੇ ਕੋਈ, ਤੇ ਉਹਦੇ ਵਿੱਚੋਂ ਸਾਨੂੰ ਕੋਈ ਜੋਬਨ ਲੱਭਣ ਲੱਗ ਪਏ ਆਪਣਾ।
ਆਹੋ, ਜੋਬਨ ਲੱਭਣਾ ਉਹਦੇ ਵਿੱਚੋਂ। ਜਿਹੜਾ ਮੇਰਾ ਪੁੱਤ ਸੀ ਨਾ, ਉਹ ਮੇਰਾ ਹੀ ਸੀ। ਉਹਦੇ ਵਿੱਚੋਂ ਨਹੀਂ ਮੈਨੂੰ ਲੱਭਣਾ, ਮੇਰੀਆਂ ਆਂਦਰਾਂ ਸੀ ਉਹ।
ਉਹ ਏਦਾਂ ਏਦਾਂ ਨਾ ਕਰ, ਧੱਕਾ ਨਾ ਕਰ ਰਮਨ।
ਕਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਜੇ? ਮੈਂ ਧੱਕਾ ਕੋਈ ਨਹੀਂ ਕਰਨ ਡਈ। ਮੈਂ ਤਾਂ ਉਹਦੇ ਭਰਾ ਨੂੰ ਵੀ ਕਹਿ ਤਾ ਸੀ ਤੇ ਭਣਵਈਏ ਨੂੰ ਵੀ ਆਏ ਨੂੰ ਸੁਨੇਹਾ ਦੇ ਤਾ ਸੀ ਵੀ ਗਾੜੀ ਉਹਦਾ ਕੁਛ ਸੋਚ ਲਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਉਹ ਤੇ ਗਾੜੀ ਨਾ ਪੈਸਿਆਂ ਦੀ ਤਿਆਰੀ ਕਰਨ ਡਏ ਆ ਵੀ ਫੰਡ ਮਿਲਿਆ ਕਿ ਨਹੀਂ ਮਿਲਿਆ। ਇਹਨੂੰ ਤਾਂ ਫੰਡ ਮੈਂ ਦਿੰਨੀ ਆ, ਪੈਸਾ ਧੇਲਾ ਸਾਰਾ ਉਹਨੂੰ ਦੇ ਦਈਏ, ਮੁੜ ਕੇ ਜਾ ਕੇ ਹੋਰ ਕਿਤੇ ਵਿਆਹ ਕਰਵਾ ਲੈਣ। ਅਸੀਂ ਤੇ ਰਹਿ ਗਏ ਨਾ ਉਦਾਂ ਦੇ ਉਦਾਂ।
ਪਰ ਰਮਨ, ਏਦਾਂ ਨਹੀਂ ਹੁੰਦੀ। ਅਸੀਂ ਜਿਹੜਾ ਪੈਸਾ ਧੇਲਾ ਆਊਗਾ ਨਾ, ਉਹ ਅਸੀਂ ਆਪਣੇ ਨਾਂ ਕਰਾ ਲਾਂਗੇ।
ਮੈਨੂੰ ਬਾਰ-ਬਾਰ ਇੱਕੋ ਗੱਲ ਨਾ ਕਹੋ ਵੀ ਉਹਨੂੰ ਇੱਥੇ ਰੱਖਣਾ ਵਾ। ਮੈਂ ਇੱਥੇ ਘਰ ਨਹੀਂ ਜੇ ਉਹਨੂੰ ਲਿਆਉਣਾ। ਮੈਂ ਹੁਣ ਵੀ ਕਹਿੰਨੀ ਆ, ਮੈਂ ਬਾਅਦ ਵਿੱਚ ਵੀ ਇਹੋ ਗੱਲ ਕਹੂੰਗੀ।
ਰਮਨ, ਮੈਂ ਤੇਰੇ ਨਾਲ ਲੜਨ ਨਹੀਂ ਆਇਆ, ਤੈਨੂੰ ਤਾਂ ਮੈਂ ਸਲਾਹ ਦੇਣ ਆਇਆ। ਮੰਨਣੀ ਨਹੀਂ ਮੰਨਣੀ, ਉਹ ਤੇਰੀ ਮਰਜ਼ੀ ਆ।
ਤੁਸੀਂ ਨਾ ਆਪਣੀਆਂ ਸਲਾਹਾਂ ਆਪਣੇ ਕੋਲ ਹੀ ਰੱਖੋ।
ਮੈਂ ਆਪੇ ਸਾਰਾ ਹੱਲ ਕਰ ਲੂੰਗੀ, ਜੋ ਮੇਰਾ ਜੀ ਕਰੂਗਾ।
ਮਰਜ਼ੀ ਤੂੰ ਵੇਖ ਲੈ ਆਪਣੀ, ਜੋ ਕਰੂਗਾ ਸੋ ਭਰੂਗਾ, ਫਿਰ ਮੈਂ ਵੀ ਕੀ ਕਰ ਸਕਦਾ।
ਨਹੀਂ, ਆਹ ਬਦ ਅਸੀਸਾਂ ਕੀ ਦੇਣ ਡਏ ਜੇ? ਮੈਂ ਆਪਣੇ ਘਰ ਬਾਰੇ ਸੋਚਣ ਡਈ ਆ, ਮਾੜਾ ਤਾਂ ਨਹੀਂ ਸੋਚਣ ਡਈ। ਮੈਨੂੰ ਦੂਜੇ ਪੁੱਤ ਦੀ ਵੀ ਫਿਕਰ ਹੈਗੀ ਆ। ਇਹਨੂੰ ਕਲੈਣੀ ਨੂੰ ਲਿਆ ਕੇ ਮੈਂ ਫੇਰ ਬਹਾਲਾਂ, ਹੋਰ ਕਿਸੇ ਜੀ ਦਾ ਨੁਕਸਾਨ ਕਰਾ ਲਾਂ। ਹੁਣ ਕਹੀ ਜਾਓ ਤੁਸੀਂ ਜੋ ਕਰਨਾ ਵਾ, ਕੋਈ ਗੱਲ ਨਹੀਂ, ਜੋ ਮੇਰੇ ਤੇ ਬੀਤੂਗੀ ਨਾ ਭੁਗਤ ਲੂੰਗੀ ਮੈਂ ਫਿਰ। ਤੇ ਇਹਨਾਂ ਦੀ ਸਮਝ ਨਹੀਂ ਆਉਂਦੀ ਕਿੱਦਾਂ ਦੀਆਂ ਗੱਲਾਂ ਕਰਦੇ ਆ, ਆਪਣੇ ਘਰ ਬਾਰੇ ਕੁਛ ਸੋਚਦੇ ਹੀ ਨਹੀਂਗੇ। ਕਿੱਦਾਂ ਰੌਲਾ ਪਾਉਂਦੇ ਗਏ ਬਾਹਰ ਨੂੰ।
ਆ ਲਓ ਮੰਮੀ ਚਾਹ। ਡੈਡੀ ਕਿੱਥੇ ਗਏ?
ਡੈਡੀ ਨੇ ਕਿਤੇ ਕੰਮ ਜਾਣਾ ਸੀ, ਉਹ ਤੇ ਚਲ ਗਏ ਆ।
ਮੈਂ ਚਾਹ ਲੈ ਕੇ ਆਈ ਸੀ ਉਹਨਾਂ ਲਈ।
ਚੱਲ ਕੋਈ ਗੱਲ ਨਹੀਂ, ਦਲਜੀਤ ਪੀ ਲੈਂਦਾ ਵਾ।
ਚਲ ਤੁਸੀਂ ਪੀਓ, ਉਹ ਤੇ ਹਵੇਲੀ 'ਚ ਕੰਮ ਕਰਨ ਡੇ ਹੋਣੇ ਆ, ਉੱਥੇ ਦੇ ਆਉਂਗੀ ਫਿਰ ਮੈਂ ਉਹਨਾਂ ਨੂੰ।
ਚੱਲ ਤੂੰ ਫੜ, ਤੂੰ ਪੀ, ਕੋਈ ਨਹੀਂ, ਦਲਜੀਤ ਲਈ ਅੰਦਰ ਹੋਣੀ ਆ ਚਾਹ।
ਹਾਂਜੀ, ਹੈਗੀ ਚਾਹ ਹੋਰ।
ਆਹੋ, ਉੱਥੋਂ ਪਾ ਕੇ ਦੇ ਦੀਂ।
ਤੇ ਆਇਆ ਜੋਤ ਦਾ ਫੋਨ?
ਜੋਤ ਦਾ ਫੋਨ ਪਰਸੋਂ ਆਇਆ ਸੀ।
ਅੱਛਾ।
ਮੈਂ ਉਹਨੂੰ ਟਾਲ ਮਟੋਲ ਕਰਤਾ।
ਕਹਿੰਦੀ ਨਹੀਂ ਆਉਣ ਵੱਲੋਂ?
ਆਂਦੀ ਸੀਗੀ ਤੇ ਮੈਂ ਕਿਹਾ ਲਵਲੀ ਨੂੰ ਖੇਚਲ ਨਾ ਦਵੀਂ।
ਅੱਛਾ।
ਇਹ ਡੈਡੀ ਨੂੰ ਭੇਜ ਦੋ। ਮੈਂ ਕਿਹਾ ਡੈਡੀ ਨੂੰ ਨਾ ਤਿੰਨ ਕੁ ਦਿਨ ਵਿਆਹ ਵਾ ਤੇ ਤੈਨੂੰ ਵੀ ਪਤਾ ਪਿੰਡ ਵਿੱਚ ਜਾਣਾ ਪੈਂਦਾ ਫਿਰ। ਚਲੋ ਠੀਕ ਆ, ਵਿਆਹ ਖਤਮ ਹੋ ਜੂ ਤੇ ਫਿਰ ਭੇਜ ਦਿਓ। ਤੇ ਤੂੰ ਮੇਰੀ ਧੀ ਗੱਲ ਸੁਣ।
ਹਾਂਜੀ।
ਤੂੰ ਇੱਕ ਵਾਰ ਨਾ ਝੂਠਾ ਸੱਚਾ ਫੋਨ ਉਹਨੂੰ ਕਰ ਲਈਂ, ਇਹ ਨਾ ਸੋਚੇ ਵੀ ਮਗਰ ਕਿਸੇ ਨੇ ਫੋਨ ਹੀ ਨਹੀਂ ਕੀਤਾ।
ਮੰਮੀ ਜੀ, ਮੇਰਾ ਤਾਂ ਜੀ ਨਹੀਂ ਕਰਦਾ ਉਹਨੂੰ ਫੋਨ ਕਰਨ ਨੂੰ।
ਚੱਲ ਪੁੱਤ, ਸਾਰੇ ਥਾਂ ਰੱਖਣੇ ਪੈਂਦੇ ਹੁੰਦੇ ਆ।
ਚਲੋ ਕੋਈ ਗੱਲ ਨਹੀਂ, ਝੂਠਾ ਸੱਚਾ ਕਹਿ ਦੂੰਗੀ ਇੱਕ ਵਾਰੀ।
ਮੈਂ ਤਾਂ ਕਹਿਣ ਡਈ ਆ, ਇਹ ਨਾ ਹੋਵੇ ਬੈਗ ਚੁੱਕ ਕੇ ਤੇ ਸਿੱਧੀ ਆ ਵੱਜੇ ਇੱਥੇ ਘਰ। ਤੇ ਜੇ ਕਹੂਗੀ ਨਾ ਵੀ ਮੈਂ ਆਉਣਾ ਵਾ, ਤੇ ਤੂੰ ਕਹੀਂ ਵੀ ਦੋ ਤਿੰਨ ਦਿਨ ਸਾਨੂੰ ਕੰਮ ਵਾ, ਅਸੀਂ ਜਾਣਾ ਵਾ ਕਿਤੇ।
ਕਵਾਂਗੇ ਵਿਆਹ ਆਉਣ ਡਿਆ ਵਾ, ਉਹਦੀ ਸ਼ਾਪਿੰਗ ਕਰਨੀ ਅਸੀਂ ਅਜੇ।
ਕਹੀਂ ਸਵੇਰੇ ਜਾਇਆ ਕਰਨਾ, ਸ਼ਾਮਾਂ ਨੂੰ ਆਇਆ ਕਰਨਾ ਵਾ, ਫੇਰ ਰਾਤ ਨਹੀਂ ਆ ਚੱਲੀ ਉਹ।
ਆਹੋ, ਉਹਨੇ ਕਿਹੜਾ ਇਦਾਂ ਆ ਜਾਣਾ ਵਾ। ਇਦਾਂ ਹੀ ਕਹੂੰਗੀ ਉਹਨੂੰ।
ਆਹ ਏਦਾਂ ਬਹਾਨਾ ਲਾ ਦੀਂ। ਬਹਾਨਾ ਤਾਂ ਉਦਣ ਮੈਂ ਲਾਇਆ, ਹੁਣ ਸਿਆਣੇ ਹੋਣ ਤਾਂ ਆਪੇ ਸੋਚ ਲੈਣ ਵੀ ਕਿਉਂ ਏਦਾਂ ਟਾਲ ਮਟੋਲ ਕਰਨ ਡਏ ਆ। ਉਹ ਵੀ ਡੰਗਰ ਹੀ ਆ ਸਾਰਾ ਟੱਬਰ, ਕਿਤੇ ਸਮਝ ਵਿੱਚ ਕੋਈ ਗੱਲ ਆਉਂਦੀ ਨਹੀਂ ਉਹਨਾਂ ਦੇ।
ਕੀ ਪਤਾ ਕੀ ਸੋਚਦੇ ਆ। ਤੇ ਮਾਸੀ ਦਾ ਫੋਨ ਨਹੀਂ ਆਇਆ?
ਮਾਸੀ ਤੇਰੀ ਦਾ ਆਉਣ ਡਿਆ ਸੀ, ਉਹ ਵੀ ਬੜਾ ਫਿਕਰ ਕਰਨ ਡਈ ਸੀ।
ਅੱਛਾ।
ਵੀ ਭੈਣ ਜੀ ਕਿੱਦਾਂ ਦੀ? ਮੈਂ ਕਿਹਾ ਵੀ ਉਹ ਤੇ ਚਲ ਗਈ ਆ, ਮੈਂ ਘਲਾਤਾ ਵਾ। ਕਹਿੰਦੀ ਹੁਣ ਲੈਣ ਨਾ ਜਾਇਓ। ਮੈਂ ਕਿਹਾ ਲੈਣ ਤੇ ਨਹੀਂ ਜਾਂਦੇ, ਜੇ ਹੁਣ ਉਹ ਆ ਜੂਗੀ ਫੇਰ ਕੀ ਕਰਾਂਗੇ?
ਆਹੋ, ਉਹਦੇ ਭਰਾ ਨੇ ਛੱਡ ਜਾਣਾ, ਮੈਨੂੰ ਪਤਾ ਵਾ।
ਉਹ ਵੀ ਆਂਦੇ ਹੋਣੇ ਆ, ਸਾਡੇ ਸਿਰ ਤੋਂ ਭਾਰ ਲੱਥਾ ਹੀ ਰਵੇ। ਜਾਣ ਨੂੰ ਕਿੱਥੇ ਤਿਆਰ ਹੁੰਦੀ ਸੀ, ਉਹ ਤੇ ਜ਼ਬਰਦਸਤੀ ਮੈਂ ਘੱਲਿਆ। ਮੈਂ ਕਿਹਾ ਜਾ ਚਾਰ ਦਿਨ ਰਹਿ ਆ, ਕੋਈ ਗੱਲ ਨਹੀਂ।
ਡੈਡੀ ਵੀ ਪਤਾ ਨਹੀਂ ਉਹਦੇ ਵੱਲ ਦੀ ਕਿਉਂ ਗੱਲ ਕਰਦੇ ਆ।
ਨਹੀਂ, ਡੈਡੀ ਦੀ ਹੁਣ ਸੁਣੀਆਂ ਨਹੀਂ ਗੱਲਾਂ ਤੂੰ, ਕਿੱਦਾਂ ਬੋਲ ਕੇ ਗਏ ਆ? ਜਿਹੜਾ ਕਰੂਗਾ ਉਹ ਭਰੂਗਾ। ਦੱਸ ਮੈਂ ਮਾੜਾ ਸੋਚਣ ਡਈ ਆ? ਧੀਏ, ਮੈਨੂੰ ਤਾਂ ਹੁਣ ਤੁਹਾਡਾ ਫਿਕਰ ਵਾ।
ਇਹ ਤੇ ਗੱਲ ਸਹੀ ਆ ਮੰਮੀ ਜੀ, ਪਰ ਡੈਡੀ ਨੂੰ ਨਹੀਂ ਨਾ ਸਮਝ ਆਉਂਦੀ।
ਆ ਜ਼ਰੂਰੀ ਤੇ ਨਹੀਂ ਵੀ ਉਹਦਾ ਮੁੰਡਾ ਹੀ ਹੋਣਾ ਵਾ। ਜੇ ਕੁੜੀ ਜੰਮ ਕੇ ਸੁੱਟਤੀ ਆਪਣੇ ਵਰਗੀ, ਕਿਹੜੇ ਖੂਹ 'ਚ ਪਾਉਣਾ ਉਹਨੂੰ ਮੁੜ ਕੇ?
ਆਹੋ, ਬਾਅਦ ਚੋਂ ਸਾਡੇ ਗਲ ਸਿਆਪਾ।
ਆ ਸਾਂਭੋ, ਪੜ੍ਹਾਓ ਲਿਖਾਓ ਉਹਨੂੰ।
ਸਾਡੇ ਕੋਲ ਇੰਨੀਆਂ ਜ਼ਿੰਮੇਵਾਰੀਆਂ ਨਹੀਂ ਚੁੱਕੀਆਂ ਜਾਂਦੀਆਂ ਪੁੱਤ, ਸਮਾਂ ਕਿੱਦਾਂ ਦਾ ਚੱਲਣ ਡਿਆ ਵਾ।
ਇਹ ਤੇ ਗੱਲ ਹੈ ਮੰਮੀ ਜੀ।
ਤੇ ਭਰਾ ਵੀ ਵੇਖ ਨਿਕੰਮਾ ਜਿਹਾ, ਮੈਂ ਕਹਿਣ ਡਈ ਆ ਵੀ ਸੋਚ ਲਓ ਹੁਣ ਪੁੱਤ, ਸਿੱਧਾ ਤੇ ਕਿਸੇ ਨੂੰ ਕਿਹਾ ਨਹੀਂਗਾ ਜਾਂਦਾ, ਗੱਲੀਂ ਬਾਤੀਂ ਕਹਿਣਾ ਹੁੰਦਾ ਵਾ।
ਇਹ ਤੇ ਹੁਣ ਮੰਮੀ ਜੀ ਉਹਨਾਂ ਨੂੰ ਸੋਚਣਾ ਚਾਹੀਦਾ ਵਾ, ਉਹਨਾਂ ਦੀ ਕੁੜੀ ਆ ਕਿ ਉੱਥੇ ਤੇ ਕੁਝ ਹੈ ਨਹੀਂ ਆ, ਇੱਥੇ ਕੀ ਕਰੂਗੀ ਇਕੱਲੀ ਇਹ?
ਚੱਲ ਕੀ ਪਤਾ ਮਨ ਮੇਰ ਪੈ ਹੀ ਜਾਵੇ, ਗਈ ਆ ਹੁਣ 4 ਦਿਨ।
ਚਲੋ ਵੇਖੀ ਜਾਊਗੀ। ਚੱਲ ਤੁਸੀਂ ਚਾਹ ਪੀਓ, ਫਿਰ ਮੈਂ ਉਹਨਾਂ ਨੂੰ ਵੀ ਦੇ ਆਵਾਂ ਚਾਹ।
ਪੀ ਲਾ ਤੂੰ, ਬਾਅਦ ਚ ਦੇ ਆਵੀਂ ਉਹਨੂੰ।
ਠੀਕ ਹੈ।
ਤੁਸੀਂ ਫੋਨ ਵੇਖਣ ਡੇ ਤੇ ਲਵਲੀ ਹੁਣੀ ਤੁਰ ਪਏ ਉੱਧਰੋਂ।
ਲਵਲੀ ਹੋਣੀ?
ਹੂੰ।
ਆਣ ਡੇ ਆ?
ਆਣ ਡੇ, ਜੋਤ ਨੂੰ ਕਹਿਣ ਡੇ ਮੈਂ ਛੱਡ ਜਾਣਾ।
ਅੱਛਾ, ਤੇ ਨਾਲੇ ਤੂੰ ਕਹਿਣ ਡਈ ਸੀ ਅਸੀਂ ਜਾਣਾ ਵਾ ਲਵਲੀ ਹੋਣਾਂ ਕੋਲ।
ਨਹੀਂ, ਅਸੀਂ ਤੇ ਜਾਣਾ ਸੀ, ਮੈਂ ਫੋਨ ਕੀਤਾ ਸੀ ਲਵਲੀ ਨੂੰ। ਤੇ ਕਹਿਣ ਡਿਆ ਵੀ ਤੁਸੀਂ ਨਾ ਆਓ ਤੇ ਮੈਂ ਜੋਤ ਨੂੰ ਉਹਨਾਂ ਨਾਲ 2-4 ਦਿਨ ਤੁਹਾਡੇ ਕੋਲ ਰਹੇਗੀ, ਉਹਦਾ ਮਨ ਹੋਰ ਹੋ ਜਾਊ।
ਚੱਲ ਠੀਕ ਆ ਵੀ ਵਧੀਆ ਕੀਤਾ।
ਤੁਸੀਂ ਕੰਮ ਕਰ ਲਓ ਉੱਠ ਕੇ, ਫਿਰ ਆਣ ਡੇ ਤੇ।
ਚੱਲ ਕੋਈ ਨਹੀਂ, ਮੈਂ ਕਰ ਲੈਣਾ ਕੰਮ। ਚੱਲ ਨਾਲੇ ਉਹਦਾ ਨਾ ਥੋੜਾ ਮਨ ਕੁੜੀ ਦਾ ਹੋਰ ਦਾ ਹੋਰ ਹੋ ਜਾਏਗਾ, ਤੇਰੇ ਨਾਲ ਗੱਲਬਾਤ ਕਰੇਗੀ ਹਨਾ। ਤੇ ਨਾਲੇ ਪੁੱਛਿਆ ਹੀ ਭਲਾ ਜੋਤ ਦੀ ਸੱਸ ਦਾ ਫੋਨ ਆਇਆ ਉਹਨੂੰ? ਕਰਦੀ ਫੋਨ ਫਾਨ ਉਹ?
ਨਹੀਂ, ਮੈਂ ਫੋਨ ਤੇ ਨਹੀਂ ਹਜੇ ਇੰਨੀ ਗੱਲ ਪੁੱਛੀ ਆ, ਆਂਦੀ ਹੈ ਤੇ ਫਿਰ ਕਰਾਂਗੇ ਗੱਲ ਲਵਲੀ ਹੋਣਾਂ ਨਾਲ।
ਠੀਕ ਆ, ਠੀਕ ਆ।
ਹੂੰ।
ਚਲੋ।
ਜਾਂ ਤੁਸੀਂ ਕੰਮ ਕਰ ਲਓ ਫਿਰ ਤੇ ਤਿਆਰੀ ਕਰ ਲਿਓ ਆਉਣ ਦੇ।
ਚਲ ਠੀਕ ਆ, ਮੈਂ ਵੀ ਜਾਣਾ ਸੀ ਪੱਠੇ ਲੈਣ, ਲੈ ਜਾਣਾ।
ਹੂੰ, ਕਰ ਲਓ ਤੁਸੀਂ।
ਠੀਕ ਆ।
ਤੁਸੀਂ ਸਾਰਾ ਦਿਨ ਇੱਥੇ ਬੈਠੇ ਰਹਿੰਦੇ, ਘਰ ਵੀ ਆ ਜਾਇਆ ਕਰੋ ਕਿਤੇ।
ਸੰਦੀਪ, ਘਰ ਆ ਕੇ ਕੀ ਕਰਨਾ ਵਾ? ਕੰਮ ਸਾਰੇ ਹੋ ਗਏ ਆ, ਪੈਲੀ ਨੂੰ ਪਾਣੀ ਲੱਗ ਗਿਆ ਵਾ, ਬਸ ਖਾਦ ਪਾਉਣੀ ਹੁਣ।
ਤੇ ਏਦਾਂ ਭਾਜੀ ਨੇ ਵਾਪਸ ਆ ਜਾਣਾ, ਸਾਰਾ ਦਿਨ ਸੋਚਦੇ ਰਹਿੰਦੇ ਤੁਸੀਂ।
ਉਹ ਆ ਤਾਂ ਨਹੀਂ ਜਾਣਾ ਵਾਪਸ।
ਜੋ ਹੋਣਾ ਸੀ ਹੁਣ ਹੋ ਗਿਆ ਵਾ।
ਪਰ ਉਹਦੀ ਯਾਦ ਤੇ ਆਉਂਦੀ ਰਹਿੰਦੀ ਹੈ ਨਾ, ਯਾਦ ਤੇ ਉਹਦੀ ਆਉਂਦੀ ਰਹਿੰਦੀ ਹੈ ਨਾ।
ਮੰਮੀ ਵੀ ਡੇ ਸਮਝਾਉਣ ਕਿ ਮੈਂ ਫੋਨ ਕੀਤਾ ਸੀ ਉਹਨੂੰ ਪਰਸੋਂ, ਜੋਤ ਨੂੰ।
ਅੱਛਾ।
ਤੇ ਅਸੀਂ ਉਹਨੂੰ ਮੈਂ ਕਹਿ ਤਾ ਵਾ ਕਿ ਅਸੀਂ ਵਿਆਹ ਜਾਣਾ ਵਾ ਤੇ ਹਜੇ ਤੂੰ ਇੱਥੇ ਹੀ ਰਹਿ।
ਠੀਕ ਹੈ, ਠੀਕ ਹੈ।
ਤੇ ਮੈਨੂੰ ਵੀ ਸਮਝਾਉਣ ਡੇ ਕਿ ਤੂੰ ਵੀ ਇਦਾਂ ਹੀ ਕਵੀਂ, ਫੋਨ ਕਰਦੀਂ। ਮੈਂ ਕਿਹਾ ਮੇਰਾ ਜੀਅ ਤੇ ਨਹੀਂ ਕਰਦਾ ਫੋਨ ਕਰਨ ਨੂੰ ਉਹਨੂੰ।
ਚੱਲ ਕੋਈ ਗੱਲ ਨਹੀਂ।
ਇੱਕ ਵਾਰੀ ਕਰ ਦੇ ਫੋਨ, ਕੋਈ ਗੱਲ ਨਹੀਂ।
ਝੂਠਾ ਸੱਚਾ ਨਾ ਕਰ ਸੁੱਟੀਂ, ਕੋਈ ਗੱਲ ਨਹੀਂ।
ਉਧਰੋਂ ਮਾਸੀ ਫਿਕਰ ਕਰਨ ਡੇ ਸੀ ਕਿ ਕਿਤੇ ਆ ਨਾ ਜਾਵੇ, ਜੇ ਤੁਸੀਂ ਨਾ ਲੈਣ ਜਾਓਗੇ ਤੇ ਉਹ ਛੱਡ ਗਿਆ ਤੇ ਫੇਰ?
ਹਾਂ। ਇਹ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਨਾ ਵਾ ਵੀ ਕਿੰਨੀ ਲੰਮੀ ਉਮਰ ਵਾ, ਕਿਤੇ ਨਾ ਕਿਤੇ ਪਾਸੇ ਲਾ ਦੇਣ, ਕਿਤੇ ਮਾੜਾ ਚੰਗਾ ਵਿਆਹ ਕਰ ਦੇਣ ਕਿਤੇ।
ਇਹ ਤੇ ਚਲੋ ਹੁਣ ਭਰਜਾਈ ਸਮਝਾਵੇ ਤੇ ਫੇਰ ਹੀ ਆ ਨਾ।
ਤੇ ਲਵਲੀ ਨੂੰ ਚਾਹੀਦਾ ਹੀ ਆ, ਕਿਤੇ ਨਾ ਕਿਤੇ ਵਿਆਹ ਹੋ ਜਾਊਗਾ ਨਾ ਤੇ ਸਾਰੀ ਜ਼ਿੰਦਗੀ ਕੱਟਣੀ ਸੌਖੀ ਹੋ ਜਾਊਗੀ।
ਉਧਰ ਦਾ ਕੰਮ ਬਣ ਗਿਆ?
ਕੰਮ ਤੇ ਉਧਰ ਦਾ ਹੋ ਗਿਆ ਵਾ, ਕਰਵਾਈ ਜਾਣੇ ਆ ਰਹਿੰਦਾ ਵਾ, ਪਰ ਸਾਰੇ ਡਾਕੂਮੈਂਟ ਨਾ ਜੋਤ ਦੇ ਲੱਗੇ ਆ, ਪੈਸੇ ਨਾ ਉਹਦੇ ਖਾਤੇ 'ਚ ਹੀ ਆਉਣੇ ਆ।
ਇਦਾਂ ਤੇ ਫਿਰ ਜੋਤ ਨੇ ਦੇਣੇ ਨਹੀਂ ਆ।
ਤਾਂ ਹੀ ਮੈਂ ਤੁਹਾਨੂੰ ਸਮਝਾਉਣ ਲੱਗਾ ਇਹ ਗੱਲ, ਮੰਮੀ ਨਾਲ ਵੀ ਇਹ ਗੱਲ ਕਰੀਂ ਕਿ ਉਹਦੇ ਨਾਲ ਨਾ ਚੰਗੇ ਰਹੋ ਜੀ।
ਇਹ ਤੇ ਗੱਲ ਤੁਹਾਡੀ ਸਹੀ ਆ, ਹੁਣ ਚੰਗੇ ਰਵਾਂਗੇ ਤੇ ਫੇਰ ਹੀ ਉਹਨੇ ਪੈਸੇ ਦੇਣੇ ਆ। ਜੇ ਹੁਣ ਤੋਂ ਹੀ ਆਪਾਂ ਉਹਦੇ ਨਾਲ ਕਰਨ ਲੱਗ ਪਏ ਇਦਾਂ।
ਇੱਕ ਵਾਰੀ ਨਾ ਮਿੱਠੇ ਪਿਆਰੇ ਹੋ ਕੇ ਨਾ ਪੈਸੇ ਕਢਵਾ ਲਈਂ ਉਹਦੇ ਕੋਲ।
ਕਿਉਂਕਿ ਉਹਦਾ ਭਰਾ ਬੜਾ ਚਲਾਕ ਵਾ।
ਭਰਾ ਨੇ ਭਰਾ ਨੇ ਸਮਝਾ ਕੇ ਘੱਲਣਾ ਵਾ, ਪਰ ਤੁਸੀਂ ਇਦਾਂ ਕਰੋ, ਤੁਸੀਂ ਉਹਨੂੰ ਮਨਾ ਨਾ ਕਰੋ।
ਪਹਿਲਾਂ ਸਮਝਾ ਦੇਣਾ ਉਹਨੂੰ।
ਮੈਂ ਤਾਂ ਕਹਿੰਦਾ ਆਉਣ ਦਿਓ ਇੱਕ ਵਾਰੀ, ਜਦੋਂ ਇੱਥੇ ਆ ਜਾਂਦੀ ਆ, ਪੈਸੇ ਖਾਤੇ 'ਚ ਆ ਜਾਣਗੇ ਤੇ ਕਿਸੇ ਨਾ ਕਿਸੇ ਬਹਾਨੇ ਕਢਵਾ ਲਾਂਗੇ।
ਆਹੋ, ਇਹ ਤੇ ਗੱਲ ਸਹੀ ਆ ਵੈਸੇ।
ਕੋਈ ਨਾ ਕੋਈ ਕਵਾਂਗੇ ਵੀ ਘਰ ਬਣਾਉਣਾ ਵਾ, ਕੋਈ ਨਾ ਕੋਈ ਕਰਵਾ ਲਈਏ ਜਾਂ ਪੈਲੀ ਮਿਲਦੀ ਲੱਗ ਸਕੋ ਕਿਤੋਂ।
ਇਹ ਤੇ ਗੱਲ ਅਸੀਂ ਸੋਚੀ ਨਹੀਂ ਆ। ਮੰਮੀ ਨੂੰ ਵੀ ਇਹ ਗੱਲ ਕਹੂੰਗੀ ਹੁਣ ਮੈਂ।
ਕੋਈ ਗੱਲ ਨਹੀਂ, ਮੰਮੀ ਨਾਲ ਜਾ ਕੇ ਸਲਾਹ ਕਰ, ਮੰਮੀ ਆਹ ਗੱਲ ਕਹਿਣ ਡਈ ਮੇਰੇ ਵੱਲੋਂ ਦੱਸੀ ਆ ਕੇ ਵੀ ਪੈਸੇ ਨਾ ਸਾਰੇ ਉਹਦੇ ਖਾਤੇ 'ਚ ਹੀ ਆਉਣੇ ਆ।
ਉਦੋਂ ਮੈਂ ਮੰਮੀ ਨੂੰ ਕਹਿੰਨੀ ਸੀ ਕਿ ਮੇਰਾ ਰਿਸ਼ਤਾ ਲੈ ਲਓ, ਕਿੰਨਾ ਵਧੀਆ ਟੱਬਰ ਸੀ ਉਹ, ਸਰਕਾਰੀ ਜੋਬ ਕਰਦੀ ਸੀ ਕੁੜੀ, ਪਰ ਤੁਸੀਂ ਮੇਰੀ ਇੱਕ ਨਹੀਂ ਮੰਨੀ।
ਮੰਮੀ ਮੰਨਦੇ ਸੀ, ਇਹ ਡੈਡੀ ਨੇ ਕਿਹਾ ਸੀ, ਇੱਕ ਬੰਨੇ ਤੂੰ ਰਿਸ਼ਤਾ ਕਰਾਈ ਜਾਂਦੀ ਸੀ ਤੇ ਇੱਕ ਬੰਨੇ ਮਾਸੀ। ਡੈਡੀ ਕਹਿੰਦਾ ਦੋਵੇਂ ਨਾਰਾਜ਼ ਨਹੀਂ ਕਰਨੀਆਂ, ਮੈਂ ਆਪਣਾ ਰਿਸ਼ਤਾ ਕਰਵਾ ਦਿੰਦਾ।
ਕਰ ਲਓ ਰਿਸ਼ਤਾ ਹੁਣ, ਪੁੱਠੇ ਪੈਰਾਂ ਵਾਲੀ ਲਿਆ ਕੇ ਤੇ ਰੱਖਦੀ ਘਰ।
ਘਰ ਤੇ ਲਿਆਂਦੀ, ਕੀ ਕਰਨਾ ਸੀ, ਕਿਸੇ ਨੂੰ ਪਤਾ ਥੋੜੀ ਸੀ ਵੀ ਆਹ ਕੰਮ ਹੋਣਾ ਵਾ।
ਉਹ ਤਾਂ ਪਹਿਲਾਂ ਹੀ ਰੋਂਦੀ ਹੁੰਦੀ ਸੀ ਜਦੋਂ ਜਾਂਦੇ ਹੁੰਦੇ ਸੀ ਭਾਜੀ। ਕਲਸ਼ਨ ਪੁਣਾ ਤੇ ਪਹਿਲਾਂ ਹੀ ਕਰਦੀ ਸੀ ਉਹ।
ਸਾਨੂੰ ਇਹ ਕੰਮ ਦਾ ਪਤਾ ਹੁੰਦਾ ਵੀ ਆਹ ਕੰਮ ਹੋਣਾ ਵਾ, ਅਸੀਂ ਭਰਤੀ ਨਹੀਂ ਕਰਵਾਉਣਾ ਉਹਨੂੰ।
ਜਦੋਂ ਪਤਾ ਸੀ ਨੌਕਰੀ ਕਰਨੀ ਆ ਤੇ ਜਾਣਾ ਤੇ ਪੈਣਾ ਹੀ ਆ। ਰੋ ਰੋ ਕੇ ਦੱਸਦੀ ਹੁੰਦੀ ਸੀ ਚੱਲ ਗਿਆ ਵਾ। ਰੋਈ ਜਾਵੇ ਹੁਣ ਸਾਰੀ ਉਮਰ।
ਕੀ ਪਤਾ ਪਿੱਛੇ ਵੀ ਕੀ ਕਰਦੀ ਰਹੀ ਆ, ਤੇ ਮਾਂ ਪਿਓ ਮਾਰਤੇ, ਕੀ ਹੋਇਆ ਕੀ ਨਹੀਂ, ਸਾਨੂੰ ਥੋੜੀ ਪਤਾ ਇਹ ਗੱਲ ਦਾ।
ਚੱਲ ਤੁਸੀਂ ਆ ਜਾਓ ਘਰ, ਘਰ ਬਹਿ ਕੇ ਫਿਰ ਗੱਲ ਕਰਦੇ ਮੰਮੀ ਨਾਲ ਕੀ ਕਹਿੰਦੇ ਆ।
ਤੁਸੀਂ ਕਰੋ ਮੰਮੀ ਨਾਲ ਗੱਲ, ਮੈਂ ਨਹੀਂ ਕਰਨੀ। ਕਰਕੇ ਨਾ ਮੈਨੂੰ ਦੱਸੀ ਕੀ ਕਹਿੰਦੇ ਭਲਾ।
ਚਲੋ ਠੀਕ ਆ ਫਿਰ।
ਸਮਝਾ ਦੇਵੀਂ ਚੰਗੀ ਤਰ੍ਹਾਂ ਵੀ ਆਹ ਕੰਮ ਹੋਣਾ ਹੀ ਓ, ਪੈਸੇ ਉਹਦੇ ਖਾਤੇ 'ਚ ਹੀ ਆਉਣੇ ਹੀ।
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਸਮਝਾ ਦੂੰਗੀ। ਆ ਜਾਓ ਫਿਰ, ਠੀਕ ਆ, ਬੈਠੇ ਨਾ ਰਹੋ ਹੁਣ ਇੱਥੇ ਹੀ।
ਚੰਗਾ।
ਸਾਰਾ ਦਿਨ ਸੋਚਦੇ ਰਹਿੰਦੇ ਬਸ।
ਇਹ ਤਾਂ ਪਤਾ ਨਹੀਂ ਕੀ ਸੋਚੀ ਜਾਂਦੀਆਂ ਸੀ, ਜਿਹੜੀ ਸਲਾਹ ਮੈਂ ਦਿੱਤੀ ਹੈ ਨਾ ਇਹਨਾਂ ਨੂੰ, ਕੰਮ ਉਹੀ ਹੋਣਾ ਵਾ।
ਸਬਜ਼ੀ ਤੇ ਬਣ ਗਈ ਆ, ਧਨੀਆ ਥੋੜਾ ਜਿਹਾ ਕੱਟ ਕੇ ਵਿੱਚ ਪਾਉਣੀ, ਸਵਾਦ ਲੱਗਦੀ ਆ।
ਮੰਮੀ, ਕੀ ਕਰਨ ਡੇ ਤੁਸੀਂ?
ਸੰਦੀਪ ਆ ਗਈ ਆ?
ਹਾਂਜੀ।
ਮੈਂ ਧਨੀਆ ਤੋੜਨ ਡਈ ਸੀ, ਮੈਂ ਸਬਜ਼ੀ ਚ ਪਾਉਂਦੀ ਆ ਤੇ ਦਲਜੀਤ ਨਹੀਂ ਆਇਆ?
ਉੱਥੇ ਬੈਠੇ ਸੋਚੀ ਜਾਂਦੇ ਬਸ ਇਹੀ। ਮੈਂ ਤੇ ਉਹਨਾਂ ਨੂੰ ਸਮਝਾਇਆ ਕਿ ਇਦਾਂ ਸੋਚਿਆ ਵਾਪਸ ਆ ਜਾਊਗਾ।
ਤੂੰ ਨਾਲ ਹੀ ਲੈ ਕੇ ਆਉਣਾ ਸੀ ਨਾ ਘਰ, ਉੱਥੇ ਬੈਠਾ ਇਕੱਲਾ।
ਕਹਿੰਦੇ ਮੈਂ ਆਉਣਾ ਵਾ, ਤੂੰ ਚੱਲ। ਤੇ ਨਾਲ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਆਪਾਂ ਤੇ ਇਹ ਗੱਲ ਸੋਚੀ ਨਹੀਂ ਆ। ਇਹਨਾਂ ਨੇ ਮੈਨੂੰ ਸਮਝਾਇਆ ਕਿ ਪੈਸੇ ਸਾਰੇ ਨਾ ਜੋਤ ਦੇ ਨਾਂ ਤੇ ਆਉਣੇ ਆ, ਤੇ ਆਪਾਂ ਇਦਾਂ ਕਰੀਏ, ਉਹਨਾਂ ਪਹਿਲਾਂ ਮਿੱਠੇ ਪਿਆਰੇ ਹੋ ਗਏ ਤੇ ਪੈਸੇ ਕਢਵਾ ਲਈਏ। ਜੇ ਅਸੀਂ
ਜੋਤ ਦੇ ਨਾਂ ਤੇ ਆਉਣੇ ਆ? ਉਹ ਕਿੱਦਾਂ ਪੁੱਤ?
ਸਾਰੇ ਡਾਕੂਮੈਂਟ ਉਹਦੇ ਹੀ ਲੱਗੇ ਆ।
ਤੇ ਜੇ ਉਹਦੇ ਲੱਗੇ ਆ, ਉਹ ਟੱਬਰ ਤੇ ਬੜਾ ਤੇਜ਼ ਵਾ, ਉਹਨਾਂ ਪੈਸੇ ਕਿੱਥੋਂ ਕਢਾ ਕੇ ਸਾਨੂੰ ਦੇਣੇ ਆ?
ਤੇ ਮੈਂ ਤਾਂ ਹੀ ਕਹਿਣ ਡਈ ਸੀ ਕਿ ਆਪਾਂ ਪਹਿਲਾਂ ਜੋਤ ਨੂੰ ਲੈ ਆਈਏ, ਮਿੱਠੇ ਪਿਆਰੇ ਹੋ ਕੇ ਕਢਵਾ ਲਈਏ ਪੈਸੇ ਉਹਦੇ ਕੋਲੋਂ।
ਚੱਲ ਕੋਈ ਗੱਲ ਨਹੀਂ, ਤੇਰੇ ਡੈਡੀ ਆਉਂਦੇ ਆ ਨਾ, ਦਲਜੀਤ ਨੂੰ ਭੇਜਦੀ ਆ ਨਾਲ ਵੀ ਪਤਾ ਕਰਕੇ ਆਓ ਵੀ ਉਹਦੇ ਨਾਂ ਆਉਣੇ ਆ। ਉਦਾਂ ਪੁੱਤ ਪ੍ਰੂਫ ਤੇ ਸਾਡੇ ਵੀ ਲੱਗੇ ਦੋਵਾਂ ਜੀਆਂ ਦੇ ਨਾਲ।
ਪਰ ਨਹੀਂ ਨਾ, ਉਹਦੇ ਨਾਂ ਤੇ ਆਉਣੇ ਆ ਪੈਸੇ।
ਸਾਰੇ ਉਹਨੂੰ ਮਿਲਣੇ ਆ?
ਸਾਰੇ ਉਹਨੂੰ ਮਿਲਣੇ ਆ।
ਆ ਤੇ ਨਵਾਂ ਹੀ ਕੰਮ ਪੈ ਗਿਆ। ਮੈਂ ਤੇ ਸੋਚਿਆ ਸੀ ਵੀ ਸਾਡੇ ਨਾਂ ਤੇ ਆਉਣੇ ਆ, ਤੇ ਚੱਲ ਇਹ ਗਈ ਆ ਤੇ ਗਈ ਰਵੇ, ਹੁਣ ਫਿਰ ਇਹਨੂੰ ਲਿਆਉਣਾ ਪਊ ਸਗਾਤ ਨੂੰ।
ਲਿਆਉਣਾ ਹੀ ਪੈਣਾ ਫਿਰ। ਇਹ ਤੇ ਮੈਨੂੰ ਸਮਝਾਉਣ ਡੇ ਸੀ, ਕਹਿੰਦੇ ਇਦਾਂ ਕਰੋ, ਮੰਮੀ ਨੂੰ ਜਾ ਕੇ ਤੇ ਸਮਝਾ।
ਲੈ ਦੱਸ, ਜਿਹੜੀਆਂ ਸਕੀਮਾਂ ਘੜੀਆਂ ਸੀ ਉੱਤੇ ਪਾਣੀ ਫਿਰ ਗਿਆ। ਪਰ ਇੱਕ ਗੱਲ ਵਾ ਸੰਦੀਪ, ਇੰਨੀ ਉਮਰ ਇੱਥੇ ਕੱਢੂਗੀ ਵੀ ਕਿੱਦਾਂ ਇਹ?
ਚੱਲ ਮੰਮੀ ਜੀ, ਅਸੀਂ ਇੱਕ ਵਾਰੀ ਪੈਸੇ ਕਢਵਾਉਣੇ ਆ, ਬਾਕੀ ਬਾਅਦ ਚ ਸੋਚਾਂਗੇ ਫਿਰ।
ਤੂੰ ਤੇ ਕਮਲੀ ਆ, ਜਿਹਦੇ ਅਕਾਊਂਟ ਵਿੱਚ ਲੱਖਾਂ ਆਏ ਹੋਣ ਉਹ ਦਿੰਦਾ ਵਾ ਪੈਸੇ? ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਤੂੰ?
ਕੋਈ ਗੱਲ ਨਹੀਂ, ਉਹ ਮਗਰ ਲੱਗ ਜਾਣਾ ਉਹਨੇ ਸਾਡੇ।
ਜਿੰਨੀ ਭੋਲੀ ਤੂੰ ਸਮਝਦੀ ਆ ਨਾ, ਇੰਨੀ ਭੋਲੀ ਉਹ ਹੈਗੀ ਨੀਗੀ। ਇਹ ਮੇਰੀ ਗੱਲ ਨਾ ਆਪਣੇ ਦਿਮਾਗ 'ਚ ਰੱਖੀ।
ਫਿਰ ਮੰਮੀ ਜੀ ਕਿੱਦਾਂ ਕਢਵਾਵਾਂਗੇ ਅਸੀਂ ਉਹਦੇ ਕੋਲ?
ਅਜੇ ਉਹ ਗੁੰਮ ਹੋਈ ਆ, ਆਪਣਾ ਟਾਈਮ ਕੱਢਣ ਡਈ ਆ। ਇੱਕ ਵਾਰ ਪੈਸੇ ਉਹਦੇ ਹੱਥ ਵਿੱਚ ਆ ਲੈਂਦੇ, ਫੇਰ ਇਹਨੇ ਕਹਿਣਾ ਤੂੰ ਕੌਣ ਤੇ ਮੈਂ ਕੌਣ, ਫਿਰ ਸਾਨੂੰ ਥੱਲੇ ਰੱਖਣਾ ਹੀ ਇਹਨੇ।
ਇਹ ਤੇ ਫਿਰ ਕੁਝ ਨਾ ਕੁਝ ਸੋਚਣਾ ਹੀ ਪੈਣਾ।
ਚੱਲ ਕੋਈ ਗੱਲ ਨਹੀਂ, ਵੇਖਦੇ ਆ, ਲਾਉਂਦੇ ਕੋਈ ਸਕੀਮ ਇਹ ਵੀ ਫਿਰ।
ਚੱਲ ਆ ਜਾਓ ਫਿਰ, ਮੈਂ ਵੇਖ ਲਾਂ ਕੰਮ ਕੋਈ।
ਲੈ ਦੱਸ, ਸੰਦੀਪ ਨੇ ਤਾਂ ਮੈਨੂੰ ਫਿਕਰ 'ਚ ਹੀ ਪਾਤਾ ਗੱਲ ਕਹਿ ਕੇ ਵੀ ਪੈਸੇ ਉਹਦੇ ਨਾਂ ਆਉਣੇ ਆ। ਇਦਾਂ ਕਰਦੇ ਆ, ਪੁੱਛਦੇ ਆ ਕਿਸੇ ਨੂੰ, ਜੇ ਇਹਦੇ ਸਾਈਨ ਸੂਨ ਕਰਾਇਆ ਗੱਲ ਬਣਦੀ ਆ ਤੇ ਆਪਣੇ ਨਾਂ ਕਰਾ ਲੈਂਦੇ ਆ ਜਾਂ ਇਹਨਾਂ ਦੇ ਡੈਡੀ ਦੇ ਨਾਂ ਆ ਜਾਣਗੇ। ਮੈਨੂੰ ਪਤਾ ਵਾ ਨਾ, ਜਦੋਂ ਪੈਸੇ ਅਕਾਊਂਟ 'ਚ ਆ ਗਏ ਨਜ਼ਰ ਉਸੇ ਵੇਲੇ ਬਦਲ ਜਾਂਦੀ ਹੁੰਦੀ ਆ। ਨਾਲੇ ਉੱਥੇ ਹੈ ਵੀ ਕੀ ਆ, ਭੁੱਖੇ ਨੰਗੇ ਤੇ ਹੈਗੇ ਆ। ਪੈਸੇ ਵੇਖ ਕੇ ਤੇ ਭਰਾ ਨੇ ਵੀ ਕਹਿਣਾ ਵਾ ਵੀ ਕੋਈ ਗੱਲ ਨਹੀਂ ਭੈਣ, ਤੈਨੂੰ ਮੈਂ ਇੱਥੇ ਲੈ ਆਉਣਾ ਵਾ, ਵੀ ਆਪਣਾ ਕੋਠਾ ਕੁੱਲਾ ਬਣਾ ਲੂੰਗਾ। ਕੋਈ ਨਹੀਂ, ਇਹ ਕੰਮ ਨਹੀਂ ਮੈਂ ਹੋਣ ਦਿੰਦੀ।
ਸਤਿ ਸ਼੍ਰੀ ਅਕਾਲ ਭਾਜੀ। ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਭਾਜੀ, ਠੀਕ ਠਾਕ?
ਹਾਂਜੀ ਠੀਕ ਠਾਕ ਵਧੀਆ।
ਚਲੋ ਠੀਕ ਹੀ ਚਾਹੀਦਾ, ਵਧੀਆ ਚਾਹੀਦਾ।
ਹਾਂ, ਹੋਰ ਘਰੇ ਠੀਕ ਠਾਕ?
ਹਾਂਜੀ ਠੀਕ ਠਾਕ।
ਰੁਪਿੰਦਰ ਠੀਕ ਹੀ?
ਹਾਂਜੀ ਠੀਕ ਠਾਕ ਆ ਉਹ ਵੀ।
ਜੋਤ ਦੀ ਸੱਸ ਦਾ ਫੋਨ ਨਹੀਂ ਆਇਆ ਕੋਈ ਵੀ?
ਨਹੀਂ, ਜੋਤ ਨੂੰ ਆਇਆ ਸੀ।
ਅੱਛਾ।
ਤੇ ਉਹਨਾਂ ਨੂੰ ਖਰੇ ਵਿਆਹ ਹੋਊਗਾ ਕੋਈ।
ਅੱਛਾ।
ਤੇ ਉਹ ਤੇ ਕਹਿਣ ਡੇ ਵੀ ਕੋਈ ਗੱਲ ਨਹੀਂ, ਸਾਨੂੰ ਵਿਆਹ ਵੇਖ ਲਾਂ ਦੋ ਕੁ ਦਿਨ ਵਾ। ਤੇ ਕੋਈ ਗੱਲ ਨਹੀਂ, ਲਵਲੀ ਨੂੰ ਤੂੰ ਕਹੀਂ ਵੀ ਮੈਨੂੰ ਛੱਡ ਜਾ। ਤੇ ਕੋਈ ਗੱਲ ਨਹੀਂ, ਮੈਂ ਦਲਜੀਤ ਨੂੰ ਤੇ ਜਾਂ ਤੇਰੇ ਡੈਡੀ ਨੂੰ ਘੱਲ ਦੂੰਗੀ।
ਚਲੋ ਤੁਸੀਂ ਕਰੋ ਦੋਵੇਂ ਜਣੇ ਗੱਲਾਂ, ਜੋਤ ਆਪਾਂ ਚਾਹ ਬਣਾ ਲਈਏ।
ਚਲੋ ਆ ਗਈ ਵੀਰ ਜੀ।
ਕੋਈ ਗੱਲ। ਜੋਤ ਨੇ ਕੀਤਾ ਫਿਰ ਪਰਮੀਤ ਨੂੰ ਫੋਨ ਵੀ ਅਸੀਂ ਆਉਣ ਲੱਗੇ ਆ।
ਠੀਕ ਆ।
ਤੇ ਅੱਗੇ ਵੀ ਕਹਿਣ ਡਈ ਸੀ ਵੀ ਉਹ ਕਹਿੰਦੇ ਵੀ ਅਸੀਂ ਆਉਣਾ ਵਾ।
ਆਹੋ ਮੈਂ ਇਹਨੂੰ ਕਿਹਾ ਸੀ ਚੱਲੀਏ ਆਪਾਂ ਹੋ ਕੇ ਆਈਏ।
ਹਾਂਜੀ।
ਤੇ ਇਹ ਫਿਰ ਮੈਨੂੰ ਸਵੇਰੇ ਦੱਸਿਆ, ਕਹਿੰਦੀ ਵੀ ਲਵਲੀ ਤੇ ਜੋਤ ਆਣ ਡੇ ਆ।
ਉਹ ਜੋਤ ਫਿਰ ਮੈਨੂੰ ਕਹਿੰਦੀ ਵੀ ਮੈਂ ਦੋ ਕੁ ਦਿਨ ਰਹਿ ਕੇ ਆਉਂਗੀ ਨਾਲੇ ਉੱਥੇ।
ਠੀਕ ਆ।
ਤੇ ਨਾਲੇ ਮਨ ਹੋਰ ਦਾ ਹੋਰ ਹੋ ਜਾਊਗਾ।
ਤੇ ਮੈਂ ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਛੱਡ ਆਉਣਾ।
ਲਵਲੀ, ਤੂੰ ਨਾ ਆਪ ਫੋਨ ਕਰ ਲੈਣਾ ਸੀ। ਮੈਨੂੰ ਨਾ ਜੀ ਉਹ ਚਲਾਕ ਜਿਹੇ ਲੱਗਦੇ ਆ, ਉਹਨਾਂ ਦਾ ਫਰਜ਼ ਬਣਦਾ ਹੈ ਫੋਨ ਕਰਕੇ ਪੁੱਛਣਾ ਕੁੜੀ ਦਾ ਕੀ ਹਾਲ ਆ।
ਨਹੀਂ, ਉਦਾਂ ਜਦੋਂ ਮੈਂ ਲੈਣ ਗਿਆ ਸੀ ਨਾ, ਗੱਲਾਂ ਤੇ ਠੀਕ ਹੀ ਕਰਦੇ ਸੀ, ਚੰਗੀਆਂ ਹੀ ਕਰਤੀਆਂ ਉਦਾਂ ਉਹਨਾਂ ਨੇ।
ਅੱਛਾ।
ਆਹੋ, ਕੋਈ ਮਾੜੀ ਗੱਲ ਨਹੀਂ ਕੀਤੀ ਉਦਾਂ ਦੀ।
ਨਹੀਂ, ਉਹ ਤੇ ਘਰ ਗਿਆ ਨੂੰ ਤੇ ਗੱਲਾਂ ਠੀਕ ਹੀ ਕਰਨੀਆਂ ਸੀ ਉਹਨਾਂ ਨੇ। ਕੋਈ ਮਾੜੀ ਥੋੜੀ ਤੈਨੂੰ ਗੱਲ ਕਰਨੀ ਸੀ, ਪਰ ਫਿਰ ਵੀ ਨਾ 3-4 ਦਿਨ ਤੇ ਹੋ ਹੀ ਗਏ ਆਈ ਨੂੰ।
ਉਹ ਆਹੋ, ਉਹ ਤੇ ਚਲੋ ਛੱਡੋ ਤੁਸੀਂ, ਕੋਈ ਗੱਲ ਨਹੀਂ, ਦੋ ਕੁ ਦਿਨ ਇੱਥੇ ਰਹਿ ਪਊਗੀ ਨਾ, ਤੇ ਫਿਰ ਮੈਂ ਛੱਡ ਆਊਂਗਾ ਜਾ ਕੇ, ਜੇ ਨਾ ਵੀ ਆਉਣਗੇ ਤੇ।
ਠੀਕ ਆ।
ਹਾਂਜੀ।
ਚਲ ਕੋਈ ਨਹੀਂ, ਤੂੰ ਛੱਡ ਆਈਂ ਇੱਕ ਵਾਰੀ ਜਾ ਕੇ, ਹਨਾ।
ਕੋਈ ਗੱਲ ਨਹੀਂ, ਜੇ ਉਹੋ ਜਿਹੀ ਗੱਲ ਹੋਊਗੀ ਤੇ ਫਿਰ ਕਰ ਲਾਂਗੇ ਗੱਲਬਾਤ ਉਹਨਾਂ ਨਾਲ।
ਹਾਂ ਹਾਂ, ਕੋਈ ਨਹੀਂ।
ਹੁਣ ਘਰ ਥੋੜੀ ਬਾਲ ਛੱਡਣੀ ਫਿਰ ਏਦਾਂ ਹੀ।
ਨਹੀਂ ਨਹੀਂ, ਘਰ ਕਿਉਂ ਬਾਲਣੀ ਆ? ਠੀਕ ਨਹੀਂ, ਹੁਣ ਜਿਹੜਾ ਕੰਮ ਹੋਣਾ ਸੀ ਹੋ ਗਿਆ। ਹਾਂਜੀ। ਚਲੋ ਉਹਦਾ ਦਿਲ ਕਰਦਾ ਹੀ ਆ ਮਿਲਣ ਗਿਲਣ ਨੂੰ, ਮਿਲਣ ਗਿਲਣ ਨੂੰ ਬਣਿਆ ਆ, ਆਣਾ ਆ, ਜਾਣਾ ਆ, ਕੋਈ ਗੱਲ ਨਹੀਂ।
ਹਾਂਜੀ।
ਤੇ ਬਾਕੀ ਇਹ ਨਹੀਂ ਨਾ ਕਿ ਹੁਣ ਕੁੜੀ ਇੱਥੇ ਬੈਠੀ ਰਹੇ ਤੇ ਉਹ ਫੋਨ ਫਾਨ ਹੀ ਨਾ ਕਰਨ।
ਮੈਂ ਆਪ ਹੀ ਛੱਡ ਆਊਂਗਾ ਜੇ ਨਾ ਆਉਣਗੇ ਤੇ। ਫਿਰ ਵੇਖ ਆਊਂਗਾ ਨਾ ਉੱਥੋਂ ਦਾ ਮਾਹੌਲ ਚਾਲ ਕੀ ਆ।
ਠੀਕ ਆ।
ਤੇ ਕੋਈ ਗੱਲ ਨਹੀਂ, ਫਿਰ ਅਸੀਂ ਤੁਹਾਨੂੰ ਵੀ ਖੜਾਂਗੇ ਨਾਲ ਜੇ ਉਹੋ ਜਿਹੀ ਕੋਈ ਗੱਲਬਾਤ ਹੋਊਗੀ ਤੇ।
ਹਾਂ ਹਾਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰੀਂ।
ਹੋਰ ਸੁਣਾ ਜੋਤ, ਘਰ ਸਭ ਠੀਕ ਠਾਕ ਹੀ?
ਹਾਂਜੀ ਦੀਦੀ, ਘਰ ਸਭ ਵਧੀਆ, ਠੀਕ ਠਾਕ ਹੀ।
ਸੱਸ ਕੋਈ ਗੱਲ ਤਾਂ ਨਹੀਂ ਕਰਦੀ?
ਨਹੀਂ ਨਹੀਂ ਦੀਦੀ, ਸੱਸ ਨੇ ਕੀ ਗੱਲ ਕਰਨੀ ਆ, ਮੰਮੀ ਤੇ ਮੇਰੇ ਨਾਲ ਕੋਈ ਗੱਲਬਾਤ ਨਹੀਂ ਕਰਦੇ ਤੇ ਸੰਦੀਪ ਦੀਦੀ ਵੀ ਬੜੇ ਚੰਗੇ ਆ। ਪਰ ਨਾ ਪੰਗਾ ਇਹੋ ਹੀ ਆ ਵੀ ਜਿਹੜੇ ਮਾਸੀ ਆ ਨਾ, ਉਹ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਰਹਿੰਦੇ ਆ। ਉਹ ਨਹੀਂ ਬੋਲਣ ਲੱਗਿਆ ਵਹਿੰਦੇ ਵੀ ਵੇਲਾ ਕਿੱਦਾਂ ਦਾ ਆ, ਕਿੱਥੇ ਕੀ ਬੋਲਣਾ ਵਾ। ਬਸ ਉਹਨਾਂ ਦਾ ਹੀ ਘਰ ਦੇ ਵਿੱਚ ਪੰਗਾ ਆ। ਬਾਕੀ ਸਾਰੇ ਜੀ ਉਦੋਂ ਠੀਕ ਠਾਕ ਰਹਿੰਦੇ ਆ ਤੇ ਜਦੋਂ ਉਹ ਘਰ ਹੁੰਦੇ ਆ, ਉਦੋਂ ਕੋਈ ਨਾ ਕੋਈ ਪੁਆੜਾ ਪਿਆ ਹੀ ਰਹਿੰਦਾ ਵਾ।
ਚੱਲ ਤੂੰ ਨਾ ਮੂੰਹੋਂ ਕੋਈ ਗੱਲ ਕਹੀਂ ਉਹਨੂੰ, ਆਪੇ ਮਾਸੀ ਚੱਲ ਗਈ, ਸਾਰੇ ਠੀਕ ਹੋ ਹੀ ਜਾਣਾ।
ਉਹ ਤੇ ਹੈਗਾ ਹੀ ਆ ਦੀਦੀ, ਉਹਨਾਂ ਦੇ ਜਾਣ ਨਾ ਜਾਣ ਨਾਲ ਮੈਨੂੰ ਕੀ ਫਰਕ ਪੈਂਦਾ ਵਾ? ਮੇਰੇ ਸਿਰ ਤੇ ਤੇ ਮੇਰਾ ਬੰਦਾ ਵੀ ਹੈ ਨਹੀਂ ਆ।
ਕੋਈ ਗੱਲ ਨਹੀਂ, ਜੇ ਇੰਨੀ ਵੱਡੀ ਗੱਲ ਹੋ ਹੀ ਗਈ ਆ, ਪਰ ਤੈਨੂੰ ਤਾਂ ਹੌਸਲਾ ਰੱਖਣਾ ਹੀ ਪੈਣਾ। ਜੇ ਤੂੰ ਠੀਕ ਰਹੇਂਗੀ ਤਾਂ ਬੱਚਾ ਅੱਗੇ ਠੀਕ ਰਹੂਗਾ।
ਉਹ ਤੇ ਹੈਗਾ ਹੀ ਆ ਦੀਦੀ, ਮੈਂ ਤੇ ਇਹਦੇ ਕਰਕੇ ਜੀਨੀ ਆ, ਨਹੀਂ ਤੇ ਹੁਣ ਤੇ ਮੈਂ ਆਪਣੇ ਆਪ ਆਪੇ ਮਰ ਜਾਣਾ ਸੀ। ਪਰ ਮੈਨੂੰ ਹੁਣ ਠੀਕ ਹੋਣ ਨਾਲ ਕੋਈ ਫਰਕ ਨਹੀਂ ਨਾ ਪੈਂਦਾ। ਮੇਰੇ ਸਿਰ ਤੇ ਤੇ ਮੇਰਾ ਬੰਦਾ ਵੀ ਨਹੀਂ ਰਿਹਾ, ਮੈਂ ਤੇ ਘਰੋਂ ਬੇਘਰ ਹੋ ਗਈ ਨਾ। ਨਾ ਤੇ ਕੁਝ ਉੱਥੋਂ ਹਿੱਸੇ ਆਇਆ ਤੇ ਨਾ ਇੱਥੋਂ ਹੀ ਆਇਆ। ਪਹਿਲਾਂ ਮਾਂ ਪਿਓ ਸਿਰ ਤੇ ਹੈ ਨਹੀਂ ਸੀ, ਵੀਰ ਜੀ ਨੇ ਪਾਲਿਆ ਪੋਸਿਆ, ਪੜ੍ਹਾਈ ਕਰਵਾਈ, ਤੇ ਜੇ ਵਿਆਹਿਆ ਹੀ ਆ ਤੇ ਉਹਨਾਂ ਵਿਚਾਰਿਆਂ ਦੇ ਕਰਮਾਂ 'ਚ ਵੀ ਸੁੱਖ ਹੈ ਨਹੀਂ।
ਚੱਲ ਤੂੰ ਟੈਨਸ਼ਨ ਨਾ ਲੈ, ਤੇ ਨਿੱਕੇ ਮੋਟੇ ਕੰਮ ਕਰਦੀ ਰਿਹਾ ਕਰ, ਜੇ ਦਿਲ ਲੱਗਾ ਰਹੇ। ਜੇ ਇਕੱਲੀ ਬੈਠੇਂਗੀ ਤੇ ਟੈਨਸ਼ਨ ਨਾਲ ਤੂੰ ਹੋਰ ਬਿਮਾਰ ਪਏਂਗੀ।
ਕੰਮ ਤੇ ਮੈਂ ਕਰਦੀ ਆ ਦੀਦੀ, ਪਰ ਕੰਮ ਦੇ ਵਿੱਚ ਮਨ ਲੱਗੇ ਤੇ ਫੇਰ ਆ ਨਾ। ਕੰਮ ਤੇ ਸੰਦੀਪ ਦੀਦੀ ਉਦਾਂ ਹੀ ਨਹੀਂ ਕਰਨ ਦਿੰਦੇ, ਤੇ ਹੁਣ ਤੇ ਸਗੋਂ ਹੀ ਨਹੀਂ ਹੱਥ ਲਾਉਣ ਦਿੰਦੇ, ਪਰ ਫਿਰ ਵੀ ਆਪ ਹੱਥ ਮਾਰਨੀ ਆ। ਪਤਾ ਨਹੀਂ ਲੱਗਦਾ ਕਿ ਜ਼ਿੰਦਗੀ ਨੇ ਮੇਰੇ ਨਾਲ ਕੀ ਕਰਤਾ।